ਓਮ ਸ਼ਾਂਤੀ। ਅੱਜ ਸੁਣਦੇ ਹਾਂ 01 July 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਸ਼ਾਂਤੀ ਧਾਮ ਪਾਵਨ ਆਤਮਾਵਾਂ ਦਾ ਘਰ ਹੈ। ਉਸ ਘਰ ਵਿੱਚ ਚੱਲਣਾ ਹੈ, ਸੰਪੂਰਨ ਪਾਵਨ ਬਣੋ। ਪ੍ਰਸ਼ਨ ਹੈ, ਬਾਪ ਸਾਰੇ ਬੱਚਿਆਂ ਤੋਂ ਕਿਹੜੀ ਗਰੰਟੀ ਕਰਦੇ ਨੇ? ਬਾਪ ਸਾਰੇ ਬੱਚਿਆਂ ਤੋਂ ਕਿਹੜੀ ਗਰੰਟੀ ਕਰਦੇ ਨੇ? ਉੱਤਰ, ਮਿੱਠੇ ਬੱਚੇ, ਤੁਸੀਂ ਮੈਨੂੰ ਯਾਦ ਕਰੋ, ਮੈਂ ਗਰੰਟੀ ਕਰਦਾ ਹਾਂ ਬਿਗਰ ਸਜ਼ਾ ਖਾਏ ਤੁਸੀਂ ਮੇਰੇ ਘਰ ਚੱਲੋਗੇ। ਤੁਸੀਂ ਇੱਕ ਬਾਪ ਨਾਲ ਦਿਲ ਲਗਾਓ, ਇਸ ਪੁਰਾਣੀ ਦੁਨੀਆ ਨੂੰ ਦੇਖਦੇ ਹੋਏ ਨਾ ਦੇਖੋ, ਇਸ ਦੁਨੀਆ ਵਿੱਚ ਰਹਿੰਦੇ ਪਵਿੱਤਰ ਬਣ ਕੇ ਦਿਖਾਓ, ਤਾਂ ਬਾਬਾ ਤੁਹਾਨੂੰ ਵਿਸ਼ਵ ਦੀ ਬਾਦਸ਼ਾਹੀ ਜ਼ਰੂਰ ਦੇਣਗੇ। ਓਮ ਸ਼ਾਂਤੀ। ਰੂਹਾਨੀ ਬੱਚਿਆਂ ਤੋਂ ਰੂਹਾਨੀ ਬਾਪ ਪੁੱਛ ਰਹੇ ਨੇ, ਇਹ ਤਾਂ ਬੱਚੇ ਜਾਣਦੇ ਨੇ ਬਾਬਾ ਆਇਆ ਹੋਇਆ ਹੈ ਸਾਨੂੰ ਬੱਚਿਆਂ ਨੂੰ ਆਪਣੇ ਘਰ ਲੈ ਜਾਣ ਦੇ ਲਈ। ਹੁਣ ਘਰ ਜਾਣ ਦੀ ਦਿਲ ਹੁੰਦੀ ਹੈ, ਉਹ ਹੈ ਸਭ ਆਤਮਾਵਾਂ ਦਾ ਘਰ, ਜਿੱਥੇ ਸਭ ਜੀਵਾਤਮਾਵਾਂ ਦਾ ਘਰ। ਇੱਥੇ ਸਭ ਜੀਵਾਤਮਾਵਾਂ ਦਾ ਘਰ ਇੱਕ ਨਹੀਂ ਹੈ, ਇਹ ਤਾਂ ਸਮਝਦੇ ਹੋ ਬਾਪ ਆਇਆ ਹੋਇਆ ਹੈ, ਨਿਮੰਤਰਣ ਤੇ ਬੁਲਾਇਆ ਹੈ ਬਾਪ ਨੂੰ। ਸਾਡਾ ਘਰ ਅਰਥਾਤ ਸਾਨੂੰ ਆਪਣੇ ਘਰ ਸ਼ਾਂਤੀ ਧਾਮ ਲੈ ਚਲੋ। ਹੁਣ ਬਾਪ ਕਹਿੰਦੇ ਨੇ, ਆਪਣੇ ਦਿਲ ਤੋਂ ਪੁੱਛੋ, ਹੇ ਆਤਮਾਓ, ਤੁਸੀਂ ਪਤਿਤ ਹੋ ਤਾਂ ਕਿਵੇਂ ਚੱਲ ਸਕੋਗੀਆਂ? ਉਹਦੇ ਲਈ ਪਾਵਨ ਜ਼ਰੂਰ ਬਣਨਾ ਹੈ, ਘਰ ਚੱਲਣਾ ਹੈ, ਕੋਈ ਗੱਲ ਨਹੀਂ ਕਹਿੰਦੇ। ਭਗਤੀ ਮਾਰਗ ਵਿੱਚ ਤੁਸੀਂ ਕਿੰਨਾ ਪੁਰਸ਼ਾਰਥ ਕੀਤਾ, ਕਿਸ ਦੇ ਲਈ? ਮੁਕਤੀ ਦੇ ਲਈ। ਹੁਣ ਬਾਪ ਪੁੱਛਦੇ ਨੇ, ਘਰ ਚੱਲਣ ਦਾ ਵਿਚਾਰ ਹੈ? ਬੱਚੇ ਕਹਿੰਦੇ ਨੇ, ਬਾਬਾ ਇਸ ਦੇ ਲਈ ਤਾਂ ਤਿਆਰੀ ਕਰ ਰਹੇ ਹਾਂ, ਇਸ ਦੇ ਲਈ ਇੰਨੀ ਭਗਤੀ ਕੀਤੀ, ਤੁਸੀਂ ਜਾਣਦੇ ਹੋ ਜੀਵ ਆਤਮਾਵਾਂ ਨੇ ਸਭ ਨੂੰ ਲੈ ਜਾਣਾ ਹੈ, ਪਰੰਤੂ ਪਵਿੱਤਰ ਬਣ ਕੇ ਘਰ ਜਾਣਾ ਹੈ। ਪਵਿੱਤਰ ਆਤਮਾਵਾਂ ਹੀ ਪਹਿਲੇ ਪਹਿਲੇ ਇਸ ਦੁਨੀਆ ਵਿੱਚ ਆਉਂਦੀਆਂ ਨੇ। ਉਸ ਘਰ ਨੂੰ ਸ਼ਾਂਤੀਧਾਮ ਵਾਨਪ੍ਰਸਥ ਕਿਹਾ ਜਾਂਦਾ ਹੈ। ਅਸੀਂ ਆਤਮਾਵਾਂ ਨੂੰ ਜਾਣਾ ਹੈ ਪਾਵਨ ਸ਼ਾਂਤੀ ਧਾਮ। ਇਹ ਹੈ ਪਤਿਤ ਦੁੱਖ ਧਾਮ ਜੀਵਾਤਮਾਵਾਂ ਦਾ, ਉਹ ਹੈ ਪਾਵਨ ਸੁੱਖ ਧਾਮ ਜੀਵਾਤਮਾਵਾਂ ਦਾ। ਇਸ ਵਿੱਚ ਮੂੰਝਣ ਦੀ ਕੋਈ ਗੱਲ ਨਹੀਂ। ਸ਼ਾਂਤੀ ਧਾਮ ਜਿੱਥੇ ਸਭ ਪਵਿੱਤਰ ਆਤਮਾਵਾਂ ਨਿਵਾਸ ਕਰਦੀਆਂ ਨੇ, ਉਹ ਹੈ ਆਤਮਾਵਾਂ ਦੀ ਪਵਿੱਤਰ ਦੁਨੀਆ, ਵਾਇਸਲੈਸ ਵਰਲਡ, ਇਨਕਾਰਪੋਰੀਅਲ, ਨਿਰਾਕਾਰੀ ਦੁਨੀਆ। ਇਹ ਪੁਰਾਣੀ ਦੁਨੀਆ ਹੈ ਸਭ ਜੀਵਾਤਮਾਵਾਂ ਦੀ, ਸਭ ਪਤਿਤ ਨੇ। ਹੁਣ ਬਾਪ ਆਏ ਨੇ ਆਤਮਾਵਾਂ ਨੂੰ ਪਾਵਨ ਬਣਾ ਕੇ ਪਾਵਨ ਦੁਨੀਆ ਸ਼ਾਂਤੀ ਧਾਮ ਵਿੱਚ ਲੈ ਜਾਣ ਦੇ ਲਈ। ਫਿਰ ਰਾਜਯੋਗ ਸਿੱਖਦੇ ਹੋ, ਉਹੀ ਪਾਵਨ ਸੁੱਖ ਧਾਮ ਵਿੱਚ ਆਣਗੇ। ਇਹ ਬਹੁਤ ਸਹਿਜ ਹੈ, ਇਸ ਵਿੱਚ ਕੋਈ ਗੱਲ ਦਾ ਵਿਚਾਰ ਨਹੀਂ ਕਰਨਾ, ਬੁੱਧੀ ਤੋਂ ਸਮਝਣਾ ਹੈ। ਅਸੀਂ ਆਤਮਾਵਾਂ ਦਾ ਬਾਪ ਆਇਆ ਹੋਇਆ ਹੈ ਸਾਨੂੰ ਪਾਵਨ ਬਣਾ ਕੇ ਸ਼ਾਂਤੀ ਧਾਮ ਘਰ ਲੈ ਜਾਣ ਦੇ ਲਈ। ਉੱਥੇ ਜਾਣ ਦਾ ਅਸੀਂ ਰਸਤਾ ਭੁੱਲ ਗਏ ਸੀ। ਹੁਣ ਬਾਬਾ ਨੇ ਆ ਕੇ ਦੱਸਿਆ, ਕਲਪ ਕਲਪ ਮੈਂ ਐਵੇਂ ਹੀ ਆ ਕੇ ਕਹਿੰਦਾ ਹਾਂ, ਹੇ ਬੱਚੇ ਮੁਝ ਸ਼ਿਵ ਬਾਬਾ ਨੂੰ ਯਾਦ ਕਰੋ। ਸਰਵ ਦਾ ਸਦਗਤੀ ਦਾਤਾ ਇੱਕ ਸਤਿਗੁਰੂ ਹੈ। ਉਹ ਆ ਕੇ ਬੱਚਿਆਂ ਨੂੰ ਪੈਗਾਮ ਸ਼੍ਰੀਮਤ ਦਿੰਦੇ ਨੇ, ਬੱਚੇ ਹੁਣ ਤੁਹਾਨੂੰ ਕੀ ਕਰਨਾ ਹੈ। ਅੱਧਾ ਕਲਪ ਤੁਸੀਂ ਬਹੁਤ ਭਗਤੀ ਕੀਤੀ, ਦੁੱਖ ਉਠਾਇਆ, ਖਰਚਾ ਕਰਦੇ ਕਰਦੇ ਕੰਗਾਲ ਬਣ ਗਏ, ਆਤਮਾ ਵੀ ਤਮੋ ਪ੍ਰਧਾਨ ਬਣ ਗਈ। ਬਸ ਥੋੜੀ ਜਿਹੀ ਗੱਲ ਸਮਝਣ ਦੀ, ਹੁਣ ਘਰ ਚੱਲਣਾ ਹੈ ਜਾਂ ਨਹੀਂ? ਹਾਂ ਬਾਬਾ, ਜ਼ਰੂਰ ਚੱਲਣਾ ਹੈ। ਉਹ ਸਾਡਾ ਸਵੀਟ ਸਾਇਲੈਂਸ ਹੋਮ ਹੈ, ਇਹ ਵੀ ਸਮਝਦੇ ਹੋ। ਬਰੋਬਰ ਅਸੀਂ ਪਤਿਤ ਹਾਂ, ਇਸ ਲਈ ਜਾ ਨਹੀਂ ਸਕਦੇ। ਹੁਣ ਬਾਪ ਕਹਿੰਦੇ ਨੇ ਮੈਨੂੰ ਯਾਦ ਕਰੋ ਤਾਂ ਤੁਹਾਡੇ ਪਾਪ ਕੱਟ ਜਾਣਗੇ। ਕਲਪ ਕਲਪ ਇਹੀ ਪੈਗਾਮ ਦਿੰਦਾ ਹਾਂ। ਆਪਣੇ ਆਪ ਨੂੰ ਆਤਮਾ ਸਮਝੋ, ਇਹ ਦੇਹ ਤਾਂ ਖਲਾਸ ਹੋ ਜਾਣੀ ਹੈ, ਬਾਕੀ ਆਤਮਾਵਾਂ ਨੂੰ ਵਾਪਿਸ ਘਰ ਜਾਣਾ ਹੈ। ਉਹਨਾਂ ਨੂੰ ਕਿਹਾ ਜਾਂਦਾ ਨਿਰਾਕਾਰੀ ਦੁਨੀਆ। ਸਭ ਨਿਰਾਕਾਰੀ ਆਤਮਾਵਾਂ ਉੱਥੇ ਰਹਿੰਦੀਆਂ ਨੇ। ਉਹ ਘਰ ਹੈ ਆਤਮਾਵਾਂ ਦਾ। ਨਿਰਾਕਾਰੀ ਬਾਪ ਵੀ ਉੱਥੇ ਰਹਿੰਦੇ ਨੇ। ਬਾਪ ਆਉਂਦੇ ਨੇ ਸਭ ਤੋਂ ਪਿਛਾੜੀ, ਕਿਉਂਕਿ ਫਿਰ ਸਭ ਨੂੰ ਵਾਪਿਸ ਘਰ ਲੈ ਜਾਣਾ ਹੈ। ਇੱਕ ਵੀ ਪਤਿਤ ਆਤਮਾ ਨਹੀਂ ਰਹਿੰਦੀ। ਇਸ ਵਿੱਚ ਮੁੰਝਣ ਦੀ, ਤਕਲੀਫ ਦੀ ਕੋਈ ਗੱਲ ਨਹੀਂ। ਗਾਉਂਦੇ ਨੇ, ਹੇ ਪਤਿਤ ਪਾਵਨ ਆਓ, ਪਾਵਨ ਬਣਾ ਕੇ ਨਾਲ ਲੈ ਜਾਓ। ਉਹ ਸਭ ਦਾ ਬਾਪ ਹੈ ਨਾ। ਫਿਰ ਜਦੋਂ ਅਸੀਂ ਨਵੀਂ ਦੁਨੀਆ ਵਿੱਚ ਪਾਠ ਵਜਾਉਣ ਆਉਂਦੇ ਹਾਂ, ਬਹੁਤ ਥੋੜ੍ਹੇ ਰਹਿੰਦੇ ਹਾਂ। ਬਾਕੀ ਇੰਨੀ ਕਰੋੜ ਆਤਮਾਵਾਂ ਕਿੱਥੇ ਜਾ ਕੇ ਰਹਿੰਦੀਆਂ ਨੇ? ਇਹ ਵੀ ਜਾਣਦੇ ਹੋ, ਸਤਯੁਗ ਵਿੱਚ ਥੋੜ੍ਹੀਆਂ ਜੀਵਾਤਮਾਵਾਂ ਸੀ, ਝਾੜ ਛੋਟਾ ਸੀ, ਫਿਰ ਬਿਰਤੀ ਨੂੰ ਪਾਇਆ। ਝਾੜ ਵਿੱਚ ਅਨੇਕ ਧਰਮ ਦੀ ਵੈਰਾਈਟੀ ਹੈ, ਉਸ ਨੂੰ ਕਲਪ ਵ੍ਰਿਖ ਕਿਹਾ ਜਾਂਦਾ ਹੈ। ਕੁਝ ਵੀ ਅਗਰ ਨਹੀਂ ਸਮਝਦੇ ਹੋ ਤਾਂ ਪੁੱਛ ਸਕਦੇ ਹੋ। ਕਈ ਕਹਿੰਦੇ ਨੇ ਬਾਬਾ ਅਸੀਂ ਕਲਪ ਦੀ ਆਯੂ 5000 ਵਰੇ ਕਿਵੇਂ ਮੰਨੀਏ? ਅਰੇ ਬਾਪ ਤਾਂ ਸੱਚ ਸੁਣਾਉਂਦੇ ਨੇ, ਚੱਕਰ ਦਾ ਪੂਰਾ ਹਿਸਾਬ ਵੀ ਦੱਸਿਆ ਹੈ। ਇਸ ਕਲਪ ਦੇ ਸੰਗਮ ਤੇ ਆ ਕੇ ਬਾਪ ਦੈਵੀ ਰਾਜਧਾਨੀ ਸਥਾਪਨ ਕਰਦੇ ਨੇ, ਜੋ ਹੁਣ ਨਹੀਂ ਹੈ। ਸਤਯੁਗ ਵਿੱਚ ਫਿਰ ਇੱਕ ਦੈਵੀ ਰਾਜਧਾਨੀ ਹੋਵੇਗੀ। ਉਸ ਸਮੇਂ ਤੁਹਾਨੂੰ ਰਚਤਾ ਰਚਨਾ ਦਾ ਗਿਆਨ ਨਹੀਂ ਹੋਏਗਾ। ਇਸ ਸਮੇਂ ਬਾਪ ਸੁਣਾਉਂਦੇ ਨੇ। ਬਾਪ ਕਹਿੰਦੇ ਨੇ ਮੈਂ ਕਲਪ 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 ਦੇ ਸੰਗਮ ਯੁਗੇ ਆਉਂਦਾ ਹਾਂ, ਨਵੀਂ ਦੁਨੀਆ ਦੀ ਸਥਾਪਨਾ ਕਰਦਾ ਹਾਂ। ਪੁਰਾਣੀ ਦੁਨੀਆ ਖਤਮ ਹੋ ਜਾਣੀ ਹੈ। ਡਰਾਮਾ ਪਲਾਨ ਅਨੁਸਾਰ ਨਵੀਂ ਤੋਂ ਪੁਰਾਣੀ, ਪੁਰਾਣੀ ਤੋਂ ਨਵੀਂ ਬਣਦੀ ਹੈ।
ਇਸ ਦੇ ਚਾਰ ਭਾਗ ਪੂਰੇ ਨੇ, ਜਿਸ ਨੂੰ ਸਵਾਸਤਿਕਾ ਕਹਿੰਦੇ ਨੇ, ਪਰ ਸਮਝਦੇ ਕੁਝ ਵੀ ਨਹੀਂ। ਭਗਤੀ ਮਾਰਗ ਵਿੱਚ ਜਿਵੇਂ ਗੁੱਡੀਆਂ ਦਾ ਖੇਲ ਖੇਡਦੇ ਰਹਿੰਦੇ, ਅਥਾਹ ਚਿੱਤਰ ਨੇ। ਦੀਪਮਾਲਾ ਤੇ ਖਾਸ ਦੁਕਾਨ ਨਿਕਾਲਦੇ ਨੇ, ਅਨੇਕਾਂ ਅਨੇਕ ਚਿੱਤਰ ਨੇ। ਹੁਣ ਤੁਸੀਂ ਸਮਝ ਗਏ ਹੋ, ਇੱਕ ਹੈ ਸ਼ਿਵ ਬਾਬਾ ਔਰ ਅਸੀਂ ਬੱਚੇ। ਫਿਰ ਇੱਥੇ ਆਓ ਤਾਂ ਲਕਸ਼ਮੀ ਨਾਰਾਇਣ ਦਾ ਰਾਜ, ਫਿਰ ਰਾਮ ਸੀਤਾ ਦਾ ਰਾਜ, ਬਾਅਦ ਵਿੱਚ ਹੋਰ ਹੋਰ ਧਰਮ ਆਉਂਦੇ ਨੇ, ਜਿਸ ਨਾਲ ਤੁਸੀਂ ਬੱਚਿਆਂ ਦਾ ਕਨੈਕਸ਼ਨ ਹੀ ਨਹੀਂ ਹੈ। ਉਹ ਆਪਣੇ ਆਪਣੇ ਸਮੇਂ ਤੇ ਆਉਂਦੇ ਨੇ, ਫਿਰ ਸਭ ਨੂੰ ਵਾਪਿਸ ਜਾਣਾ ਹੈ। ਤੁਸੀਂ ਬੱਚਿਆਂ ਨੂੰ ਵੀ ਹੁਣ ਘਰ ਜਾਣਾ ਹੈ। ਇਹ ਸਾਰੀ ਦੁਨੀਆ ਵਿਨਾਸ਼ ਹੋਣੀ ਹੈ। ਹੁਣ ਇਸ ਵਿੱਚ ਕੀ ਰਹਿਣਾ ਹੈ? ਇਸ ਦੁਨੀਆ ਤੋਂ ਦਿਲ ਨਹੀਂ ਲਗਾਣੀ। ਦਿਲ ਲਗਾਣੀ ਹੈ ਇੱਕ ਮਾਸ਼ੂਕ ਨਾਲ। ਉਹ ਕਹਿੰਦੇ ਨੇ, ਮੁਝ ਇੱਕ ਮਾਸ਼ੂਕ ਨਾਲ ਦਿਲ ਲਗਾਓ ਤਾਂ ਤੁਸੀਂ ਪਾਵਨ ਬਣ ਜਾਓਗੇ। ਬਹੁਤ ਗਈ ਥੋੜੀ ਰਹੀ, ਟਾਈਮ ਜਾਂਦਾ ਰਹਿੰਦਾ ਹੈ। ਯੋਗ ਵਿੱਚ ਨਹੀਂ ਹੋਗੇ, ਫਿਰ ਅੰਤ ਵਿੱਚ ਬਹੁਤ ਪਸ਼ਚਾਤਾਪ ਕਰੋਗੇ, ਸਜ਼ਾ ਖਾਓਗੇ, ਪਦ ਵੀ ਭ੍ਰਸ਼ਟ ਹੋ ਜਾਵੇਗਾ। ਇਹ ਤੁਹਾਨੂੰ ਹੁਣ ਪਤਾ ਲੱਗਿਆ ਹੈ। ਆਪਣਾ ਘਰ ਛੱਡੇ ਸਾਨੂੰ ਕਿੰਨਾ ਟਾਈਮ ਹੋ ਗਿਆ। ਘਰ ਜਾਣ ਦੇ ਲਈ ਮੱਥਾ ਮਾਰਦੇ ਹੋ ਨਾ। ਬਾਪ ਵੀ ਘਰ ਵਿੱਚ ਹੀ ਮਿਲੇਗਾ, ਸਤਯੁਗ ਵਿੱਚ ਨਹੀਂ ਮਿਲੇਗਾ। ਮੁਕਤੀ ਧਾਮ ਵਿੱਚ ਜਾਣ ਲਈ ਮਨੁੱਖ ਕਿੰਨੀ ਮਿਹਨਤ ਕਰਦੇ ਨੇ, ਉਸ ਨੂੰ ਕਿਹਾ ਜਾਂਦਾ ਭਗਤੀ ਮਾਰਗ। ਹੁਣ ਭਗਤੀ ਮਾਰਗ ਖਲਾਸ ਹੋਣਾ ਹੈ ਡਰਾਮਾ ਅਨੁਸਾਰ। ਹੁਣ ਮੈਂ ਤੁਹਾਨੂੰ ਘਰ ਲੈ ਜਾਣ ਆਇਆ ਹਾਂ, ਜ਼ਰੂਰ ਲੈ ਜਾਵਾਂਗਾ। ਜਿੰਨਾ ਜੋ ਪਾਵਨ ਬਣਨਗੇ ਉਹਨਾਂ ਉੱਚ ਪਦ ਪਾਣਗੇ, ਇਸ ਵਿੱਚ ਮੂੰਝਣ ਦੀ ਗੱਲ ਨਹੀਂ। ਬਾਪ ਕਹਿੰਦੇ, ਬੱਚੇ ਤੁਸੀਂ ਮੈਨੂੰ ਯਾਦ ਕਰੋ, ਮੈਂ ਗਰੰਟੀ ਕਰਦਾ ਹਾਂ ਤੁਸੀਂ ਬਿਗਰ ਸਜ਼ਾ ਖਾਏ ਘਰ ਚਲੇ ਜਾਓਗੇ। ਯਾਦ ਨਾਲ ਤੁਹਾਡੇ ਵੀ ਕਰਮ ਵਿਨਾਸ਼ ਹੋਣਗੇ। ਜੇਕਰ ਯਾਦ ਨਹੀਂ ਕਰੋਗੇ ਤਾਂ ਸਜ਼ਾਵਾਂ ਖਾਣੀਆਂ ਪੈਣਗੀਆਂ, ਪਦਵੀ ਵੀ ਭ੍ਰਸ਼ਟ ਹੋ ਜਾਵੇਗੀ। ਹਰ 5000 ਵਰੇ ਬਾਅਦ ਮੈਂ ਆ ਕੇ ਸਮਝਾਉਂਦਾ ਹਾਂ। ਮੈਂ ਅਨੇਕ ਵਾਰ ਆਇਆ ਹਾਂ ਤੁਹਾਨੂੰ ਵਾਪਸ ਲੈ ਜਾਣ। ਤੁਸੀਂ ਬੱਚੇ ਹੀ ਹਾਰ ਜਿੱਤ ਦਾ ਪਾਠ ਵਜਾਉਂਦੇ ਹੋ, ਫਿਰ ਮੈਂ ਆਂਦਾ ਹਾਂ ਲੈ ਜਾਣ ਦੇ ਲਈ। ਇਹ ਹੈ ਪਤਿਤ ਦੁਨੀਆ, ਇਸ ਲਈ ਗਾਉਂਦੇ ਵੀ ਨੇ, ਪਤਿਤ ਪਾਵਨ ਆਓ, ਅਸੀਂ ਵਿਕਾਰੀ ਪਤਿਤ ਹਾਂ, ਆ ਕੇ ਨਿਰਵਿਕਾਰੀ ਪਾਵਨ ਬਣਾਓ। ਇਹ ਹੈ ਵਿਕਾਰੀ ਦੁਨੀਆ। ਹੁਣ ਤੁਸੀਂ ਬੱਚਿਆਂ ਨੂੰ ਸੰਪੂਰਨ ਨਿਰਵਿਕਾਰੀ ਬਣਨਾ ਹੈ। ਜੋ ਪਿੱਛੇ ਆਂਦੇ ਨੇ ਉਹ ਸਜ਼ਾ ਖਾ ਕੇ ਜਾਂਦੇ ਨੇ। ਇਸ ਲਈ ਫਿਰ ਆਂਦੇ ਵੀ ਐਜੀ ਦੁਨੀਆ ਵਿੱਚ ਹੈ ਜਿੱਥੇ ਦੋ ਕਲਾ ਘੱਟ ਹੋ ਜਾਂਦੀ ਹੈ। ਉਸ ਨੂੰ ਸੰਪੂਰਨ ਪਵਿੱਤਰ ਨਹੀਂ ਕਹਾਂਗੇ।
ਇਸ ਲਈ ਪੁਰਸ਼ਾਰਥ ਵੀ ਪੂਰਾ ਕਰਨਾ ਚਾਹੀਦਾ ਹੈ। ਐਵੇਂ ਨਾ ਹੋਵੇ ਜੋ ਪਦਵੀ ਘੱਟ ਹੋ ਜਾਵੇ। ਭਲੇ ਰਾਵਣ ਰਾਜ ਨਹੀਂ, ਪਰ ਪਦਵੀ ਤਾਂ ਨੰਬਰਵਾਰ ਹੈ ਨਾ। ਆਤਮਾ ਵਿੱਚ ਖਾਦ ਪੈਂਦੀ ਹੈ, ਫਿਰ ਉਸ ਨੂੰ ਸਰੀਰ ਵੀ ਅਜਿਹਾ ਮਿਲੇਗਾ। ਆਤਮਾ ਗੋਲਡਨ ਏਜ ਤੋਂ ਸਿਲਵਰ ਏਜ ਬਣ ਜਾਂਦੀ ਹੈ। ਚਾਂਦੀ ਦੀ ਖਾਦ ਆਤਮਾ ਵਿੱਚ ਪੈਂਦੀ ਹੈ। ਦਿਨ ਪ੍ਰਤੀ ਦਿਨ ਜ਼ਿਆਦਾ ਅੱਛੀ ਅੱਛੀ ਖਾਦ ਪੈਂਦੀ ਜਾਂਦੀ ਹੈ ਮੁਲੰਮੇ ਦੀ। ਬਾਬਾ ਬਹੁਤ ਚੰਗੀ ਤਰ੍ਹਾਂ ਸਮਝਾਉਂਦੇ ਨੇ। ਕੋਈ ਨਹੀਂ ਸਮਝਦੇ ਤਾਂ ਹੱਥ ਉਠਾਓ। ਜਿਸਨੇ 84 ਜਨਮਾਂ ਦਾ ਚੱਕਰ ਲਗਾਇਆ ਉਹਨਾਂ ਨੂੰ ਹੀ ਸਮਝਾਣਗੇ। ਬਾਪ ਕਹਿੰਦੇ ਨੇ, ਇਹਨਾਂ ਦੀ 84 ਜਨਮਾਂ ਦੇ ਅੰਤ ਵਿੱਚ ਆ ਕੇ ਮੈਂ ਪ੍ਰਵੇਸ਼ ਕਰਦਾ ਹਾਂ। ਇਸ ਨੂੰ ਪਹਿਲੇ ਨੰਬਰ ਵਿੱਚ ਆਣਾ ਹੈ। ਜੋ ਪਹਿਲੇ ਸੀ ਉਹ ਲਾਸਟ ਵਿੱਚ ਹੈ, ਉਸ ਨੂੰ ਪਹਿਲੇ ਨੰਬਰ ਵਿੱਚ ਜਾਣਾ ਹੈ। ਜੋ ਬਹੁਤ ਜਨਮਾਂ ਦੇ ਅੰਤ ਵਿੱਚ ਪਤਿਤ ਬਣ ਗਿਆ, ਮੈਂ ਪਤਿਤ ਪਾਵਨ ਉਹਨਾਂ ਦੇ ਸਰੀਰ ਵਿੱਚ ਆਂਦਾ ਹਾਂ, ਉਹਨਾਂ ਨੂੰ ਪਾਵਨ ਬਣਾਉਂਦਾ ਹਾਂ। ਕਿੰਨਾ ਕਲੀਅਰ ਕਰਕੇ ਸਮਝਾਉਂਦਾ ਹਾਂ। ਬਾਪ ਕਹਿੰਦੇ ਨੇ, ਮੈਨੂੰ ਯਾਦ ਕਰੋ ਤਾਂ ਤੁਹਾਡੇ ਪਾਪ ਭਸਮ ਹੋਣਗੇ। ਗੀਤਾ ਦਾ ਗਿਆਨ ਤੁਸੀਂ ਬਹੁਤ ਸੁਣਿਆ ਸੁਣਾਇਆ, ਪਰ ਉਸ ਤੋਂ ਤੁਸੀਂ ਸਦਗਤੀ ਨੂੰ ਨਹੀਂ ਪਾਇਆ। ਬਹੁਤ ਸੰਨਿਆਸੀਆਂ ਨੇ ਤੁਹਾਨੂੰ ਮਿੱਠੀ ਮਿੱਠੀ ਆਵਾਜ਼ ਤੋਂ ਸ਼ਾਸਤਰ ਸੁਣਾਏ, ਜਿਸ ਆਵਾਜ਼ ਨੂੰ ਸੁਣ ਕੇ ਵੱਡੇ ਵੱਡੇ ਆਦਮੀ ਜਾ ਕੇ ਇਕੱਠੇ ਹੁੰਦੇ ਨੇ। ਕੰਨ ਰਸ ਹੈ ਨਾ, ਭਗਤੀ ਮਾਰਗ ਹੈ ਕੰਨ ਰਸ। ਇਸ ਵਿੱਚ ਆਤਮਾ ਨੂੰ ਬਾਪ ਨੂੰ ਯਾਦ ਕਰਨਾ ਹੈ। ਭਗਤੀ ਮਾਰਗ ਹੁਣ ਪੂਰਾ ਹੁੰਦਾ ਹੈ। ਬਾਪ ਕਹਿੰਦੇ ਨੇ, ਮੈਂ ਤੁਸੀਂ ਬੱਚਿਆਂ ਨੂੰ ਗਿਆਨ ਦੇਣ ਆਇਆ ਹਾਂ ਜੋ ਕੋਈ ਨਹੀਂ ਜਾਣਦੇ। ਮੈਂ ਹੀ ਗਿਆਨ ਦਾ ਸਾਗਰ ਹਾਂ। ਗਿਆਨ ਕਿਹਾ ਜਾਂਦਾ ਨੌਲੇਜ ਨੂੰ। ਤੁਹਾਨੂੰ ਸਭ ਕੁਝ ਪੜ੍ਹਾਉਂਦੇ ਨੇ, 84 ਦਾ ਚੱਕਰ ਵੀ ਸਮਝਾਉਂਦੇ ਨੇ। ਤੁਹਾਡੇ ਵਿੱਚ ਸਾਰੀ ਨੌਲੇਜ ਹੈ। ਸੁੱਖਾ ਵਤਨ ਤੋਂ ਸਥੂਲ ਵਤਨ ਕ੍ਰੋਸ ਕਰਕੇ ਫਿਰ ਮੂਲ ਵਤਨ ਵਿੱਚ ਜਾਂਦੇ ਹੋ। ਪਹਿਲੇ ਪਹਿਲੇ ਹੈ ਲਕਸ਼ਮੀ ਨਾਰਾਇਣ ਦੀ ਡਿਨਾਇਸਟੀ। ਉੱਥੇ ਵਿਕਾਰੀ ਬੱਚੇ ਨਹੀਂ ਹੁੰਦੇ, ਰਾਵਣ ਰਾਜ ਨਹੀਂ। ਯੋਗ ਬਲ ਨਾਲ ਸਭ ਕੁਝ ਹੁੰਦਾ ਹੈ, ਤੁਹਾਨੂੰ ਸਾਖਸ਼ਾਤਕਾਰ ਹੁੰਦਾ ਹੈ। ਹੁਣ ਬੱਚਾ ਬਣ ਗਰਭ ਮਹਿਲ ਵਿੱਚ ਜਾਣਾ ਹੈ, ਖੁਸ਼ੀ ਨਾਲ ਜਾਂਦੇ ਹੋ। ਇੱਥੇ ਤਾਂ ਮਨੁੱਖ ਕਿੰਨਾ ਰੋਂਦੇ ਚਿੱਲਾਂਦੇ ਨੇ। ਇੱਥੇ ਤਾਂ ਗਰਭ ਜੇਲ੍ਹ ਵਿੱਚ ਜਾਂਦੇ ਨੇ ਨਾ। ਉੱਥੇ ਰੋਣ ਪਿੱਟਣ ਦੀ ਗੱਲ ਨਹੀਂ, ਸਰੀਰ ਬਦਲਣਾ ਜ਼ਰੂਰ ਹੈ। ਜਿਵੇਂ ਸੱਪ ਦਾ ਮਿਸਾਲ, ਇਸ ਵਿੱਚ ਮੂੰਝਣ ਦੀ ਗੱਲ ਨਹੀਂ, ਜ਼ਿਆਦਾ ਪੁੱਛਣ ਦਾ ਰਹਿੰਦਾ ਨਹੀਂ। ਇੱਕਦਮ ਪਾਵਨ ਬਣਨ ਦੇ ਪੁਰਸ਼ਾਰਥ ਵਿੱਚ ਲੱਗ ਜਾਣਾ ਚਾਹੀਦਾ ਹੈ। ਬਾਪ ਨੂੰ ਯਾਦ ਕਰਨਾ ਮੁਸ਼ਕਿਲ ਹੁੰਦਾ ਹੈ ਕਿ ਬਾਪ ਦੇ ਸਾਹਮਣੇ ਬੈਠੇ ਹੋਣਾ। ਮੈਂ ਤੁਹਾਡਾ ਬਾਪ ਤੁਹਾਨੂੰ ਸੁੱਖ ਦਾ ਵਰਸਾ ਦਿੰਦਾ ਹਾਂ। ਤੁਸੀਂ ਇੱਕ ਅੰਤਿਮ ਜਨਮ ਯਾਦ ਵਿੱਚ ਨਹੀਂ ਰਹਿ ਸਕਦੇ।
ਇੱਥੇ ਚੰਗੀ ਤਰ੍ਹਾਂ ਸਮਝਦੇ ਹੋ, ਘਰ ਵਿੱਚ ਜਾ ਕੇ ਇਸਤਰੀ ਦਾ ਚਿਹਰਾ ਦੇਖਦੇ ਤਾਂ ਮਾਇਆ ਖਾ ਜਾਂਦੀ। ਬਾਪ ਕਹਿੰਦੇ ਨੇ, ਕੋਈ ਵਿੱਚ ਵੀ ਮਮਤਵ ਨਾ ਰੱਖੋ, ਉਹ ਸਭ ਕੁਝ ਖਤਮ ਹੋਣਾ ਹੀ ਹੈ। ਯਾਦ ਇੱਕ ਬਾਪ ਨੂੰ ਹੀ ਕਰਨਾ ਹੈ। ਚਲਦੇ ਫਿਰਦੇ ਬਾਪ ਤੇ ਆਪਣੀ ਰਾਜਧਾਨੀ ਨੂੰ ਯਾਦ ਕਰੋ। ਦੈਵੀ ਗੁਣ ਵੀ ਧਾਰਨ ਕਰਨੇ ਨੇ। ਸਤਯੁਗ ਵਿੱਚ ਇਹ ਗੰਦੀਆਂ ਚੀਜ਼ਾਂ ਮਾਸ ਆਦਿ ਨਹੀਂ ਹੁੰਦਾ। ਬਾਪ ਕਹਿੰਦੇ ਨੇ, ਵਿਕਾਰਾਂ ਨੂੰ ਵੀ ਛੱਡ ਦਿਓ, ਮੈਂ ਤੁਹਾਨੂੰ ਵਿਸ਼ਵ ਦੀ ਬਾਦਸ਼ਾਹੀ ਦਿੰਦਾ ਹਾਂ। ਕਿੰਨੀ ਆਮਦਨੀ ਹੁੰਦੀ ਹੈ, ਕਿਉਂ ਨਹੀਂ ਪਵਿੱਤਰ ਰਹੋਗੇ? ਸਿਰਫ ਇੱਕ ਜਨਮ ਪਵਿੱਤਰ ਰਹਿਣ ਨਾਲ ਕਿੰਨੀ ਭਾਰੀ ਆਮਦਨੀ ਹੋ ਜਾਂਦੀ ਹੈ। ਭਲੇ ਇਕੱਠੇ ਰਹੋ, ਗਿਆਨ ਤਲਵਾਰ ਵਿਚਾਲੇ ਹੋਵੇ। ਪਵਿੱਤਰ ਰਹਿ ਦਿਖਾਇਆ ਤਾਂ ਸਭ ਤੋਂ ਉੱਚਾ ਪਦ ਪਾਓਗੇ, ਕਿਉਂਕਿ ਬਾਲ ਬ੍ਰਹਮਚਾਰੀ ਠਹਿਰੇ, ਫਿਰ ਨੌਲੇਜ ਵੀ ਚਾਹੀਦੀ ਹੈ। ਹੋਰਾਂ ਨੂੰ ਵੀ ਆਪ ਸਮਾਨ ਬਣਾਉਣਾ ਹੈ, ਸੰਨਿਆਸੀਆਂ ਨੂੰ ਵੀ ਦਿਖਾਣਾ ਹੈ ਅਸੀਂ ਕਿਵੇਂ ਇਕੱਠੇ ਰਹਿੰਦੇ ਪਵਿੱਤਰ ਰਹਿੰਦੇ ਹਾਂ। ਸਮਝਣਗੇ ਇਹਨਾਂ ਵਿੱਚ ਤਾਂ ਵੱਡੀ ਤਾਕਤ ਹੈ। ਬਾਪ ਕਹਿੰਦੇ ਨੇ, ਐਸੇ ਇੱਕ ਜਨਮ ਪਵਿੱਤਰ ਰਹਿਣ ਨਾਲ 21 ਜਨਮ ਤੁਸੀਂ ਵਿਸ਼ਵ ਦੇ ਮਾਲਿਕ ਬਣੋਗੇ। ਕਿੰਨੀ ਵੱਡੀ ਪ੍ਰਾਈਜ਼ ਮਿਲਦੀ ਹੈ, ਤਾਂ ਕਿਉਂ ਨਹੀਂ ਪਵਿੱਤਰ ਰਹਿ ਕੇ ਦਿਖਾਵਾਂਗੇ। ਟਾਈਮ ਬਾਕੀ ਬਹੁਤ ਥੋੜਾ ਹੈ। ਆਵਾਜ਼ ਵੀ ਹੁੰਦਾ ਰਹੇਗਾ, ਅਖਬਾਰ ਵਿੱਚ ਵੀ ਪਵੇਗਾ। ਰਿਹਰਸਲ ਤਾਂ ਦੇਖੀ ਹੈ ਨਾ, ਇੱਕ ਐਟਮ ਬੰਬ ਨਾਲ ਕੀ ਹਾਲ ਹੋ ਗਿਆ। ਹੁਣ ਤੱਕ ਹਸਪੀਟਲ ਵਿੱਚ ਪਏ ਨੇ। ਹਾਲੇ ਤਾਂ ਅਜਿਹੇ ਬੌਂਬਸ ਬਣਾਉਂਦੇ ਨੇ ਜੋ ਕੋਈ ਤਕਲੀਫ ਨਹੀਂ, ਫਟ ਤੋਂ ਖਤਮ। ਇਹ ਰਿਹਰਸਲ ਹੋ ਕੇ ਫਿਰ ਫਾਈਨਲ ਹੋਵੇਗਾ। ਦੇਖਦੇ ਨੇ ਫਟ ਤੋਂ ਮਰਦੇ ਨੇ ਜਾਂ ਨਹੀਂ, ਫਿਰ ਹੋਰ ਯੁਕਤੀਆਂ ਰਚਣਗੇ। ਹਸਪੀਟਲ ਆਦਿ ਹੋਵੇਗੀ ਨਹੀਂ। ਕੌਣ ਬੈਠ ਕੇ ਸੇਵਾ ਕਰੇਗਾ? ਕੋਈ ਬ੍ਰਾਹਮਣ ਖਵਾਉਣ ਵਾਲਾ ਨਹੀਂ ਰਹੇਗਾ। ਬੰਬ ਛੋੜਿਆ ਤੇ ਖਲਾਸ। ਅਰਥਕੁਏਕ ਵਿੱਚ ਸਭ ਦਬ ਜਾਣਗੇ, ਦੇਰੀ ਨਹੀਂ ਲੱਗੇਗੀ। ਇੱਥੇ ਤਾਂ ਢੇਰ ਮਨੁੱਖ ਨੇ, ਸਤਯੁਗ ਵਿੱਚ ਬਹੁਤ ਥੋੜੇ ਹੁੰਦੇ ਨੇ। ਐਨੇ ਸਭ ਕਿਵੇਂ ਵਿਨਾਸ਼ ਹੋਣਗੇ, ਅੱਗੇ ਚੱਲ ਕੇ ਦੇਖਣਾ। ਉੱਥੇ ਤਾਂ ਸ਼ੁਰੂ ਵਿੱਚ 9 ਲੱਖ ਨੇ। ਫਕੀਰ ਵੀ ਤੁਸੀਂ ਹੋ, ਸਾਹਿਬ ਵੀ ਤੁਹਾਨੂੰ ਪਿਆਰਾ ਹੈ। ਹੁਣ ਸਭ ਨੂੰ ਛੋੜ ਆਪਣੇ ਆਪ ਨੂੰ ਆਤਮਾ ਸਮਝ ਲਿਆ। ਅਜਿਹੇ ਫਕੀਰਾਂ ਨੂੰ ਬਾਪ ਪਿਆਰਾ ਲੱਗਦਾ ਹੈ। ਸਤਯੁਗ ਵਿੱਚ ਬਹੁਤ ਛੋਟਾ ਝਾੜ ਹੋਵੇਗਾ। ਬਾਬਾ ਗੱਲਾਂ ਤਾਂ ਬਹੁਤ ਸਮਝਾਉਂਦੇ ਨੇ। ਜੋ ਵੀ ਐਕਟਰ ਨੇ ਸਭ ਅਵਿਨਾਸ਼ੀ ਆਤਮਾਵਾਂ ਨੇ, ਆਪਣਾ ਆਪਣਾ ਪਾਠ ਵਜਾਣ ਆਉਂਦੀਆਂ ਨੇ। ਕਲਪ ਕਲਪ ਤੁਸੀਂ ਆ ਕੇ ਬਾਪ ਦੇ ਸਟੂਡੈਂਟ ਬਣ ਕੇ ਪੜ੍ਹਦੇ ਹੋ, ਜਾਣਦੇ ਹੋ ਬਾਬਾ ਸਾਨੂੰ ਪਵਿੱਤਰ ਬਣਾ ਕੇ ਨਾਲ ਲੈ ਜਾਣਗੇ। ਬਾਬਾ ਵੀ ਡਰਾਮਾ ਅਨੁਸਾਰ ਬੰਧਾਇਮਾਨ ਹੈ, ਸਭ ਨੂੰ ਵਾਪਸ ਜ਼ਰੂਰ ਲੈ ਜਾਣਗੇ। ਇਸ ਲਈ ਨਾਮ ਹੀ ਹੈ ਪਾਂਡਵ ਸੇਨਾ। ਤੁਸੀਂ ਪਾਂਡਵ ਕੀ ਕਰ ਰਹੇ ਹੋ? ਤੁਸੀਂ ਬਾਪ ਤੋਂ ਰਾਜ ਭਾਗ ਲੈ ਰਹੇ ਹੋ। ਹੂ ਬਹੂ ਕਲਪ ਪਹਿਲੇ ਮਿਸਲ ਨੰਬਰਵਾਰ ਪੁਰਸ਼ਾਰਥ ਅਨੁਸਾਰ।
ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਬਾਪ ਦਾ ਪਿਆਰਾ ਬਣਨ ਦੇ ਲਈ ਪੂਰਾ ਫਕੀਰ ਬਣਨਾ ਹੈ। ਦੇਹ ਨੂੰ ਭੁੱਲ ਖੁਦ ਨੂੰ ਆਤਮਾ ਸਮਝਣਾ ਹੀ ਫਕੀਰ ਬਣਨਾ ਹੈ। ਬਾਪ ਤੋਂ ਵੱਡੀ ਤੋਂ ਵੱਡੀ ਪ੍ਰਾਈਜ਼ ਲੈਣ ਦੇ ਲਈ ਸੰਪੂਰਨ ਪਾਵਨ ਬਣ ਕੇ ਦਿਖਾਣਾ ਹੈ। ਦੂਜਾ, ਵਾਪਸ ਘਰ ਜਾਣਾ ਹੈ, ਇਸ ਲਈ ਪੁਰਾਣੀ ਦੁਨੀਆ ਤੋਂ ਦਿਲ ਨਹੀਂ ਲਗਾਣੀ, ਇੱਕ ਮਾਸ਼ੂਕ ਨਾਲ ਦਿਲ ਲਗਾਣੀ ਹੈ। ਬਾਪ ਦੀ ਰਾਜਧਾਨੀ ਨੂੰ ਯਾਦ ਕਰਨਾ ਹੈ। ਵਰਦਾਨ ਹੈ, ਬ੍ਰਾਹਮਣ ਜੀਵਨ ਵਿੱਚ ਸਦਾ ਚੀਅਰਫੁਲ ਕੇਅਰਫੁਲ ਮੂਡ ਵਿੱਚ ਰਹਿਣ ਵਾਲੇ ਕੰਬਾਈਨਡ ਰੂਪਧਾਰੀ ਭਵ। ਬ੍ਰਾਹਮਣ ਜੀਵਨ ਵਿੱਚ ਸਦਾ ਚੀਅਰਫੁਲ ਕੇਅਰਫੁਲ ਮੂਡ ਵਿੱਚ ਰਹਿਣ ਵਾਲੇ ਕੰਬਾਈਨਡ ਰੂਪਧਾਰੀ ਭਵ। ਜੇਕਰ ਕਿਸੇ ਵੀ ਪਰਿਸਥਿਤੀ ਵਿੱਚ ਪ੍ਰਸੰਨਤਾ ਦੀ ਮੂਡ ਪਰਿਵਰਤਨ ਹੁੰਦੀ ਹੈ ਤਾਂ ਉਸ ਨੂੰ ਸਦਾਕਾਲ ਦੀ ਪ੍ਰਸੰਨਤਾ ਯਾਨੀ ਖੁਸ਼ੀ ਨਹੀਂ ਕਹਾਂਗੇ। ਬ੍ਰਾਹਮਣ ਜੀਵਨ ਵਿੱਚ ਸਦਾ ਚੀਅਰਫੁਲ ਕੇਅਰਫੁਲ ਮੂਡ ਹੋਵੇ, ਮੂਡ ਬਦਲਣੀ ਨਹੀਂ ਚਾਹੀਦੀ। ਜਦੋਂ ਮੂਡ ਬਦਲਦੀ ਹੈ, ਕਹਿੰਦੇ ਨੇ ਮੈਨੂੰ ਤਾਂ ਇਕਾਂਤ ਚਾਹੀਦਾ ਹੈ, ਅੱਜ ਮੇਰਾ ਮੂਡ ਇਹੋ ਜਿਹਾ ਹੈ। ਮੂਡ ਉਦੋਂ ਬਦਲਦੀ ਹੈ ਜਦੋਂ ਇਕੱਲੇ ਹੁੰਦੇ ਹੋ। ਸਦਾ ਕੰਬਾਈਨਡ ਰੂਪ ਵਿੱਚ ਰਹੋ ਤਾਂ ਮੂਡ ਕਦੇ ਵੀ ਬਦਲੇਗੀ ਨਹੀਂ। ਸਲੋਗਨ ਹੈ, ਕੋਈ ਵੀ ਉਤਸਵ ਮਨਾਣਾ ਅਰਥਾਤ ਯਾਦ ਤੇ ਸੇਵਾ ਦੇ ਉਤਸ਼ਾਹ ਵਿੱਚ ਰਹਿਣਾ। ਕੋਈ ਵੀ ਉਤਸਵ ਮਨਾਣਾ, ਤਿਉਹਾਰ ਮਨਾਣਾ ਅਰਥਾਤ ਯਾਦ ਤੇ ਸੇਵਾ ਦੇ ਉਤਸ਼ਾਹ ਵਿੱਚ ਰਹਿਣਾ। ਓਮ ਸ਼ਾਂਤੀ।